ਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਜਨੀਸ਼ ਕੁਮਾਰ ਜੀ।
ਇਹ ਰਾਤ ਦਾ ਐਕਸੀਡੈਂਟ ਹੋਇਆ ਹੈ, ਕੀ ਹੈ ਪੂਰਾ ਮਾਮਲਾ?
ਇੱਦਾਂ ਸੀਗਾ ਵੀ ਰਾਤ ਦੇ ਤਕਰੀਬਨ ਨੌ ਵੱਜ ਕੇ ਤੀਹ ਕੁ ਮਿੰਟ ਦਾ ਸਮਾਂ ਸੀਗਾ ਤੇ ਬੱਚੇ ਛੋਟੇ ਛੋਟੇ ਦੋ ਬੱਚੇ ਤਿੰਨ ਸੀਗੇ, ਇੱਕ ਮੁੰਡਾ ਗੋਰਾ ਗੋਰਾ ਸੀਗਾ ਤੇ ਇੱਕ ਸਾਡਾ ਚਾਚਾ ਜੀ ਦਾ ਬੇਟਾ ਆਕਾਸ਼ ਸਿੱਧੂ ਸੀਗਾ। ਤੇ ਉਹ ਜਿਹੜੇ ਗੋਰਾ ਬੱਚੇ ਆਪਣੇ ਬੱਚਿਆਂ ਨੂੰ ਗੋਲ ਗੱਪੇ ਖਿਲਾ ਕੇ ਉੱਥੇ ਸਾਈਡ ਤੇ ਖੜੇ ਸੀਗੇ। ਅਚਾਨਕ ਇੱਕ ਟਰੱਕ ਆਇਆ ਬੇਕਾਬੂ ਹੋ ਕੇ, ਉਹਨਾਂ ਦੀ ਐਕਟਿਵਾ ਨੂੰ ਉਹਨੇ ਕੁਚਲ ਦਿੱਤਾ, ਜਿਹਦੇ ਵਿੱਚ ਦੋ ਬੇਟੀ ਛੋਟੇ ਛੋਟੇ ਬੱਚੇ ਤੇ ਸਾਡਾ ਤਕਰੀਬਨ ਅਠਾਈ ਉਨੱਤੀ ਸਾਲ ਦਾ ਇੱਕ ਬੇਟਾ ਸੀਗਾ ਆਕਾਸ਼, ਉਹਦੀ ਮੌਤ ਹੋ ਗਈ ਹੈ।
ਤੇ ਜਿਹੜਾ ਨੌਜਵਾਨ ਇੱਕ ਹੋਰ ਸੀਗਾ ਨਾਲ, ਉਹ ਕਿੱਥੇ ਸੀ ਟਾਈਮ?
ਉਹ ਸਰ ਅੰਮ੍ਰਿਤਸਰ ਇੱਥੋਂ ਡਾਕਟਰ ਸਾਹਿਬ ਨੇ ਸਿਵਲ ਹਸਪੀਟਲ ਚੋਂ ਰੈਫਰ ਕਰ ਦਿੱਤਾ।
ਕੀ ਕੀ ਹਾਲਾਤ ਉਹਨਾਂ ਦੇ ਇਸ ਟਾਈਮ?
ਉਹਦੇ ਹਾਲਾਤ ਵੀ ਬਹੁਤ ਜ਼ਿਆਦਾ ਗੰਭੀਰ ਆ, ਉਹਦੇ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਦੀਆਂ। ਇੱਕ ਬੇਟੀ ਹੋਰ ਆ, ਉਹ ਹਾਂਜੀ ਉੱਥੇ ਮੁਕੇਰੀਆਂ ਐਡਮਿਟ ਆ।
ਮੱਕੀ ਜੇ ਇਹਦੇ ਟਿੱਪਰ ਨੇ ਹਿੱਟ ਕੀਤਾ, ਕਿੰਨੇ ਉਸ ਟਾਈਮ ਕਿੰਨੇ ਬੱਚਿਆਂ ਨੂੰ ਹਿੱਟ ਕੀਤਾ ਨਹੀਂ?
ਇਹਨੇ ਜੀ ਤਕਰੀਬਨ ਤਿੰਨ ਬੱਚੇ, ਜਿਨ੍ਹਾਂ ਵਿੱਚ ਦੋ ਬੱਚੇ ਛੋਟੇ ਡੈਡ ਡੈਡ ਹੋ ਗਏ ਤੇ ਦੋ ਦੋ ਮੁੰਡੇ ਵੱਡੇ ਸੀਗੇ, ਇੱਕ ਬੇਟੀ ਛੋਟੀ, ਇੱਕ ਹੋਰ, ਮਤਲਬ ਪੰਜਾਂ ਜਣਿਆਂ ਨੂੰ ਇਹਨਾਂ ਨੇ ਹਿੱਟ ਕੀਤਾ ਜੀ।
ਤੋਂ ਬੱਚੇ ਦੀ ਉਮਰ ਕਿੰਨੀ ਸੀ ਜਿਹੜੇ ਬੱਚੇ ਦੀ ਮੌਤ ਹੋਈ ਹੈ?
ਬੱਚੇ ਦੀ ਉਮਰ ਲਗਭਗ ਜੀ ਕੋਈ ਤਿੰਨ ਜਾਂ ਚਾਰ ਸਾਲ ਵੱਧ ਤੋਂ ਵੱਧ, ਤੇ ਜਿਹੜਾ ਬੇਟਾ ਸੀਗਾ ਜਿਹਦੀ ਡੈਥ ਹੋਈ ਆ ਆਕਾਸ਼ ਦੀ, ਉਹਦੀ ਮੈਕਸਿਮਮ ਅਠਾਈ ਅਠਾਈ ਸਾਲ ਨੀਅਰ ਅਬਾਊਟ।
ਤਿੰਨ ਚਾਰ ਸਾਲ। ਲੱਗ- ਲੱਗਦਾ ਨਹੀਂ ਆਏ ਦਿਨ ਇਹ ਟਿੱਪਰਾਂ ਵਾਲੇ ਇਦਾਂ ਦੇ ਹਾਦਸੇ ਅੱਗੇ ਵੀ ਇਹਨਾਂ ਦੇ ਐਕਸੀਡੈਂਟ ਹੁੰਦੇ ਆ?
ਬਹੁਤ ਜ਼ਿਆਦਾ ਜੀ, ਸਾਡੇ ਰੋਡ ਤੇ ਤਾਂ ਇੰਨਾ ਕੁ ਜ਼ਿਆਦਾ ਟਿੱਪਰ ਚੱਲਦਾ ਪਿਆ ਔਰ ਬੇਕਾਬੂ ਹੋ ਕੇ ਚੱਲਦੇ, ਪੂਰੇ ਨਸ਼ੇ ਨਾਲ ਧੁੰਦ ਹੋ ਕੇ ਚੱਲਦੇ ਜੀ।
ਤੇ ਹੁਣ ਟਿੱਪਰ ਵਾਲਾ ਅਹ, ਫੜ ਫੜ ਲਿਆ ਗਿਆ?
ਟਿੱਪਰ ਵਾਲੇ ਨੇ ਜਦੋਂ ਹਿੱਟ ਕੀਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਿਆ ਸੀਗਾ ਜੀ। ਤੇ ਉਹ ਸਾਡੇ ਇੱਥੋਂ ਲਾਗੇ ਗੁਆਂਢ 'ਚ ਮੁੰਡੇ ਹੈਗੇ, ਉਹਨਾਂ ਨੇ ਉਹਨੂੰ ਜਾਂਦੇ ਦੌੜਦੇ ਦੇਖ ਲਿਆ ਸੀ ਤਾਂ ਉਹਨੇ ਉਹਨਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਦੋਸ਼ੀ ਨੂੰ ਜਿਹੜਾ ਹਿੱਟ ਕੀਤਾ ਆ ਉਹਨੂੰ ਸਜ਼ਾ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਸਰਪੰਚ ਸਾਹਿਬ, ਰਾਤ ਇੱਕ ਐਕਸੀਡੈਂਟ ਹੋਇਆ ਜਿਸ ਵਿੱਚ ਦੋ ਮਾਸੂਮ ਬੱਚਿਆਂ ਦੀ, ਇੱਕ ਨੌਜਵਾਨ ਦੀ ਮੌਤ ਹੋਈ ਹੈ। ਕੀ ਇਹ ਮਾਮਲਾ ਜੀ?
ਸਰ, ਮਾਮਲਾ ਹੈਗਾ ਵੀ ਜਿਹੜਾ ਡਰਾਈਵਰ ਸੀਗਾ, ਉਹਨੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਪੀਤੀ ਹੋਈ ਸੀ। ਬੱਚੇ ਗੋਲ ਗੱਪੇ ਖਵਾਉਣ ਨੂੰ ਲੈਣ ਗਏ ਚਾਚਾ ਉਹਨਾਂ ਦਾ। ਜਦੋਂ ਮੁੜ ਕੇ ਤਾਂ ਮੁੰਡੇ ਨੇ ਆਵਾਜ਼ ਮਾਰੀ, ਉੱਥੇ ਖੜੋ ਗਏ। ਇੱਕ ਸਾਈਡ ਤੇ ਖੜੇ ਸੀਗੇ, ਟਿੱਪਰ ਵਾਲਾ ਆਇਆ, ਪਰ ਉਹ ਖੰਭੇ ਤੋਂ ਲੈ ਕੇ ਘੜੀਸਦਾ ਲੈ ਕੇ ਆ ਗਿਆ ਉਹਨਾਂ ਨੂੰ। ਉਹਦੇ ਵਿੱਚ ਇੱਕ ਪੋਤਾ, ਇੱਕ ਪੋਤੀ ਸਾਡੀ ਸੀਗੀ, ਇੱਕ ਪੋਤਾ ਸੀ ਮੇਰੇ ਭਰਾ ਦਾ, ਨਾਲ ਹੀ ਦੋਨੇ, ਉਹਨਾਂ ਦੀ ਮੌਤ ਹੋ ਗਈ। ਇੱਕ ਜਿਹੜਾ ਮੁੰਡਾ ਨੌਜਵਾਨ ਆਕਾਸ਼ ਆ, ਉਹਨਾਂ ਦੀ ਮੌਤ ਹੋਈ ਹੈ। ਬਹੁਤ ਦਰਦਨਾਕ ਘਟਨਾ ਹੋਈ ਹੈ ਜੀ। ਜੇ ਸਰਕਾਰ ਕਹਿੰਦੀ ਵੀ ਅਸੀਂ ਨਸ਼ਾ ਨਸ਼ੇ ਵਿਰੁੱਧ ਯੁੱਧ ਕਰਾ ਰਹੇ ਹਾਂ, ਤੇ ਉਹਦੇ ਵਿੱਚ ਭੁੱਕੀ ਵੀ ਸੀਗੀ, ਦੱਸਿਆ ਲੋਕਾਂ ਨੇ, ਤੇ ਕੈਪਸੂਲ ਹੀ ਸ਼ਰਾਬ ਦੀਆਂ ਤਿੰਨ ਬੋਤਲਾਂ ਪਈਆਂ ਸੀਗੀਆਂ।
ਇੱਕ ਨੌਜਵਾਨ ਤੇ ਗੰਭੀਰ ਜ਼ਖਮੀ ਹੋਇਆ ਜਿਹਨੂੰ ਰੈਫਰ ਕੀਤਾ ਗਿਆ, ਉਹਦੀ ਹੁਣ ਕਿਸ ਤਰ੍ਹਾਂ ਦੇ ਹਾਲਾਤ ਹੈ ਬਣੇ ਹੋਏ?
ਸਰ, ਉਹ ਰਾਤ ਅਸੀਂ ਪਹਿਲਾਂ ਦਸੂਹੇ ਭੇਜਿਆ ਸੀ, ਫਿਰ ਉਹ ਚਲ ਗਏ ਅੰਮ੍ਰਿਤਸਰ ਭੇਜਤਾ ਉਹਨੂੰ, ਸ- ਸੱਟ ਲੱਗੀ ਹੋਈ ਸੀ। ਹੁਣ ਉਹ ਉੱਥੋਂ ਕਹਿੰਦੇ ਵੀ ਹੁਣ ਨਾਰਮਲ ਹੋਇਆ ਤੇ ਹੁਣ ਉਹਨੂੰ ਲੈ ਕੇ ਆ ਰਹੇ ਹਾਂ। ਇੱਕ ਲੜਕੀ ਸੀਗੀ ਛੋਟੀ, ਉਹ ਮੁਕੇਰੀਆਂ ਦਾਖਲ ਸੀਗੀ, ਉਹਨੂੰ ਆਪਾਂ ਲੈ ਆਏ ਹਾਂ।
ਲੱਗਦਾ ਨਹੀਂ ਆਏ ਦਿਨ ਟਿੱਪਰਾਂ ਵਾਲਿਆਂ ਨਾਲ ਅੱਗੇ ਵੀ ਹਾਦਸੇ ਵਾਪਰ ਰਹੇ ਨੇ, ਇਹਨਾਂ ਤੋਂ ਕੀ ਕਾਰਵਾਈ ਹੋਣੀ ਚਾਹੀਦੀ?
ਸਰ, ਮੈਂ ਤਾਂ ਕਹਿੰਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰਾ, ਜਿੱਥੇ ਸਾਡੇ ਮੁਹੱਲੇ ਹੈਗੇ ਆ, ਇੱਥੇ ਮੈਂ ਬੇਨਤੀ ਕਰਦਾ ਹਾਂ ਪੀਡਬਲਯੂਡੀ ਮਹਿਕਮੇ ਨੂੰ ਕਿ ਉੱਥੇ ਸਪੀਡ ਬ੍ਰੇਕਰ ਬਣਾਏ ਜਾਣ, ਕਿਉਂਕਿ ਸਕੂਲ ਆ ਉੱਥੇ, ਉੱਧਰ ਬੱਚੇ ਆਉਂਦੇ ਜਾਂਦੇ ਆ, ਰੋਜ਼ ਇੱਕ ਅੱਧਾ ਹਾਦਸਾ ਹੁੰਦਾ ਆ। ਸਾਡੀ ਬੇਨਤੀ ਆ ਸਰਕਾਰ ਨੂੰ ਵੀ ਤੇ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਇੱਥੇ ਸਪੀਡ ਬ੍ਰੇਕਰ ਬਣਾਏ ਜਾਣ।
ਅੱਛਾ, ਰਾਤ ਇੱਕ ਐਕਸੀਡੈਂਟ ਹੋਇਆ ਜੀ, ਕੀ ਇਹ ਮਾਮਲਾ?
ਰਾਤ ਇੱਕ ਟਿੱਪਰ ਵੱਲੋਂ ਇਹ ਸਕੂਟਰ ਸਵਾਰ ਦੇ ਦੋ ਬੱਚੇ ਤੇ ਇੱਕ ਵਿਅਕਤੀ ਨੂੰ ਕੁਚਲਣ ਬਾਰੇ ਸੂਚਨਾ ਮਿਲੀ ਸੀ, ਜਿਸ ਤੇ ਅਵਤਾਰ ਸਿੰਘ ਪੁੱਤਰ ਬਲਵਿੰਦਰ ਕੁਮਾਰ ਵਾਸੀ ਬਡਲਕੋਨੀ ਹੁਸ਼ਿਆਰਪੁਰ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਆਰੋਪੀ ਨੂੰ ਮੌਕਾ ਤੇ ਗ੍ਰਿਫਤਾਰ ਕੀਤਾ ਗਿਆ ਹੈ। ਬੱਚਿਆਂ ਦਾ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀ ਜਿਹੜਾ ਕਹਿੰਦੇ ਗੰਭੀਰ ਦੱਸਿਆ ਨੌਜਵਾਨ, ਉਹਦਾ ਕੀ?
ਉਹ ਇਲਾਜ ਲਈ ਦਾਖਲ ਹੈ, ਉਹਦੀ ਸੂਚਨਾ ਅੱਗੋਂ ਮਿਲਤੇ ਉਹਦਾ ਬਿਆਨ ਲਿਖ ਕੇ ਵਿੱਚ ਸ਼ਾਮਲ ਕੀਤਾ ਜਾਏਗਾ।
ਅਗਲੀ ਕਾਰਵਾਈ ਕੀ ਕੀਤੀ ਜਾਵੇਗੀ?
ਦੋਸ਼ੀ ਗ੍ਰਿਫਤਾਰ ਕੀਤਾ ਹੈ ਤੇ ਕਾਰਵਾਈ ਕਰਦੇ ਨੇ ਸਾਰੀ।